ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮੁੜ ਤੋਂ ਮਿਲ ਚੁੱਕੀ ਹੈ ਤੇ ਇਹ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ। ਤੇ ਦੱਸ ਦਈਏ ਕਿ 21 ਦਿਨਾਂ ਦੀ ਫਰਲੋ ਤੇ ਅੱਜ ਰਾਮ ਰਹੀਮ ਬਾਹਰ ਆ ਰਹੇ ਨੇ ਤੇ ਉੱਥੇ ਹੀ ਪ੍ਰੇਮੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਪਰੰਤੂ ਦੂਜੇ ਪਾਸੇ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਪਹਿਲਾਂ ਵੀ ਰਾਮ ਰਹੀਮ ਕਾਫੀ ਵਾਰ ਜਿਹੜੇ ਕਿ ਜੇਲੋਂ ਬਾਹਰ ਆ ਚੁੱਕੇ ਨੇ, ਪੈਰੋਲ ਮਿਲ ਚੁੱਕੀ ਹੈ ਤੇ ਕਈ ਵਾਰ ਉਹ ਫਰਲੋ ਤੇ ਵੀ ਆਏ ਨੇ। ਤੇ ਦੂਜੇ ਪਾਸੇ ਦੱਸ ਦਈਏ ਕਿ ਰਾਮ ਰਹੀਮ ਨੂੰ ਅੱਜ ਮੁੜ ਤੋਂ ਪੈਰੋਲ ਮਿਲ ਚੁੱਕੀ ਹੈ ਤੇ 21 ਦਿਨਾਂ ਦੀ ਪੈਰੋਲ ਮਿਲੀ ਹੈ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਹੀ ਰਾਮ ਰਹੀਮ ਜਿਹੜੀ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬਾਹਰ ਆਏ ਸੀ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਨੇ ਇਸ ਗੱਲ ਨੂੰ ਲੈ ਕੇ ਵਿਰੋਧ ਵੀ ਕੀਤਾ ਤੇ ਹੁਣ ਵੀ ਲਗਾਤਾਰ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਤੇ ਉੱਥੇ ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ ਤੇ ਜਿਸ ਦੇ ਤਹਿਤ ਸਿੱਖਾਂ ਦਾ ਕਹਿਣਾ ਹੈ ਕਿ ਜਦ ਰਾਮ ਰਹੀਮ ਨੂੰ ਫਰਲੋ ਤੇ ਪੈਰੋਲ ਮਿਲ ਸਕਦੀ ਹੈ ਤਾਂ ਬੰਦੀ ਸਿੰਘਾਂ ਨੂੰ ਕਿਉਂ ਨਹੀਂ? ਲਗਾਤਾਰ ਸਵਾਲ ਬਣੇ ਹੋਏ ਨੇ। ਤੇ ਉੱਥੇ ਹੀ ਹੁਣ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਰਾਮ ਰਹੀਮ ਨੂੰ ਜਿਹੜਾ ਕਿ ਅੱਜ ਮੁੜ ਤੋਂ ਪੈਰੋਲ ਮਿਲ ਚੁੱਕੀ ਹੈ ਤੇ ਹੁਣ ਉਹ ਆਪਣੇ ਡੇਰੇ ਦੇ ਵਿੱਚ ਰਹਿਣਗੇ ਤੇ ਜਿਸ ਦੇ ਵਿੱਚ ਉੱਥੇ ਹੀ ਜਿਹੜੀ ਕਿ ਆਪਣੀ ਪੈਰੋਲ ਹੈ ਜਿਹੜੀ ਕਿ ਫਰਲੋ ਪੂਰੀ ਕਰਨਗੇ ਤੇ 21 ਦਿਨਾਂ ਬਾਅਦ ਮੁੜ ਜਿਹੜਾ ਕਿ ਪੈਰੋਲ ਤੋਂ ਬਾਅਦ ਉਹ ਜੇਲ੍ਹ ਜਾ ਸਕਦੇ ਨੇ। ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਉਹਨਾਂ ਨੂੰ ਮੁੜ ਤੋਂ ਫਰਲੋ ਮਿਲੀ ਹੈ ਤੇ 21 ਦਿਨਾਂ ਦੀ ਇਹ ਫਰਲੋ ਜਿਹੜੀ ਕਿ ਰਾਮ ਰਹੀਮ ਨੂੰ ਮੁੜ ਤੋਂ ਦੇ ਦਿੱਤੀ ਹੈ। ਅੱਜ ਰਾਮ ਰਹੀਮ ਬਾਹਰ ਆ ਰਹੇ ਨੇ ਤੇ ਉੱਥੇ ਹੀ ਪ੍ਰੇਮੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਪਰੰਤੂ ਦੂਜੇ ਪਾਸੇ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਪਹਿਲਾਂ ਵੀ ਰਾਮ ਰਹੀਮ ਕਾਫੀ ਵਾਰ ਜਿਹੜੇ ਕਿ ਜੇਲੋਂ ਬਾਹਰ ਆ ਚੁੱਕੇ ਨੇ, ਪੈਰੋਲ ਮਿਲ ਚੁੱਕੀ ਹੈ ਤੇ ਕਈ ਵਾਰ ਉਹ ਫਰਲੋ ਤੇ ਵੀ ਆਏ ਨੇ। ਤੇ ਦੂਜੇ ਪਾਸੇ ਦੱਸ ਦਈਏ ਕਿ ਰਾਮ ਰਹੀਮ ਨੂੰ ਅੱਜ ਮੁੜ ਤੋਂ ਪੈਰੋਲ ਮਿਲ ਚੁੱਕੀ ਹੈ ਤੇ 21 ਦਿਨਾਂ ਦੀ ਪੈਰੋਲ ਮਿਲੀ ਹੈ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਹੀ ਰਾਮ ਰਹੀਮ ਜਿਹੜੇ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬਾਹਰ ਆਏ ਸੀ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਨੇ ਇਸ ਗੱਲ ਨੂੰ ਲੈ ਕੇ ਵਿਰੋਧ ਵੀ ਕੀਤਾ ਤੇ ਹੁਣ ਵੀ ਲਗਾਤਾਰ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਤੇ ਉੱਥੇ ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ ਤੇ ਜਿਸ ਦੇ ਤਹਿਤ ਸਿੱਖਾਂ ਦਾ ਕਹਿਣਾ ਹੈ ਕਿ ਜਦ ਰਾਮ ਰਹੀਮ ਨੂੰ ਫਰਲੋ ਤੇ ਪੈਰੋਲ ਮਿਲ ਸਕਦੀ ਹੈ ਤਾਂ ਬੰਦੀ ਸਿੰਘਾਂ ਨੂੰ ਕਿਉਂ ਨਹੀਂ? ਲਗਾਤਾਰ ਸਵਾਲ ਬਣੇ ਹੋਏ ਨੇ। ਤੇ ਉੱਥੇ ਹੀ ਹੁਣ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਰਾਮ ਰਹੀਮ ਨੂੰ ਜਿਹੜਾ ਕਿ ਅੱਜ ਮੁੜ ਤੋਂ ਪੈਰੋਲ ਮਿਲ ਚੁੱਕੀ ਹੈ ਤੇ ਹੁਣ ਉਹ ਆਪਣੇ ਡੇਰੇ ਦੇ ਵਿੱਚ ਰਹਿਣਗੇ ਤੇ ਜਿਸ ਦੇ ਵਿੱਚ ਉੱਥੇ ਹੀ ਜਿਹੜੀ ਕਿ ਆਪਣੀ ਪੈਰੋਲ ਹੈ ਜਿਹੜੀ ਕਿ ਫਰਲੋ ਪੂਰੀ ਕਰਨਗੇ ਤੇ 21 ਦਿਨਾਂ ਬਾਅਦ ਮੁੜ ਜਿਹੜਾ ਕਿ ਪੈਰੋਲ ਤੋਂ ਬਾਅਦ ਉਹ ਜੇਲ੍ਹ ਜਾ ਸਕਦੇ ਨੇ। ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਉਹਨਾਂ ਨੂੰ ਮੁੜ ਤੋਂ ਫਰਲੋ ਮਿਲੀ ਹੈ ਤੇ 21 ਦਿਨਾਂ ਦੀ ਇਹ ਫਰਲੋ ਜਿਹੜੀ ਕਿ ਰਾਮ ਰਹੀਮ ਨੂੰ ਮੁੜ ਤੋਂ ਦੇ ਦਿੱਤੀ ਹੈ।